ਕੈਨੇਡਾ ਬੈਠੀ ਧੀ ਦੇ ਮਾਂ ਨੇ ਪੰਜਾਬ ਵਿੱਚ ਸੱਤ ਵਿਆਹ ਕਰਤੇ। ਮਾਵਾਂ ਧੀਆਂ ਨੇ ਇਹੋ ਜੀ ਗੇਮ ਖੇਡੀ ਕਿ ਮੁੰਡਿਆਂ ਨੂੰ ਪਤਾ ਨਹੀਂ ਲੱਗਾ ਸਾਡੇ ਨਾਲ ਬਣ ਕੀ ਗਿਆ। ਗੱਲ ਸੁਣ ਕੇ ਤੁਸੀਂ ਇੱਕ ਵਾਰੀ ਹੈਰਾਨ ਹੋ ਜਾਓਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਲਈ ਕਹਾਣੀ ਹੈ, ਕਹਾਣੀ ਹੈਗੀ ਆ ਬਈ ਖੰਨੇ ਸਾਈਡ ਦੀ। ਕੈਨੇਡਾ ਬੈਠੀ ਕੁੜੀ ਨੇ ਸੱਤ ਵਿਆਹ ਕਰਾ ਲਏ ਪੰਜਾਬ ਦੇ ਮੁੰਡਿਆਂ ਨਾਲ। ਤੁਹਾਨੂੰ ਕੱਲੀ ਕੱਲੀ ਗੱਲ ਦੱਸਦੇ ਆ ਤੇ ਗੌਰ ਨਾਲ ਸੁਣਿਓ ਭਰਾਵੋ। ਸਭ ਤੋਂ ਪਹਿਲਾਂ ਤਾਂ ਇਹਨਾਂ ਮਾਵਾਂ ਧੀਆਂ ਦੇ ਦਰਸ਼ਨ ਕਰ ਲਓ, ਮਾੜੀ ਜਿਹੀ ਇਹਨਾਂ ਦੀ ਫੋਟੋ ਦੇਖ ਲਓ ਤੇ ਉਸ ਤੋਂ ਬਾਅਦ ਤੁਹਾਨੂੰ ਇਹਨਾਂ ਦੀਆਂ ਕਰਤੂਤਾਂ ਵੀ ਦੱਸਦੇ ਆ। ਜਿਹੜੀ ਆ ਤੁਸੀਂ ਕੁੜੀ ਦੇਖੀ ਆ ਫੋਟੋ ਦੇ ਵਿੱਚ, ਇਹਦਾ ਨਾਮ ਹੈਗਾ ਹਰਪ੍ਰੀਤ ਕੌਰ ਤੇ ਕੈਨੇਡਾ ਜਾ ਕੇ ਬਣ ਜਾਂਦੀ ਆ ਹੈਰੀ। ਇਹ ਕੁੜੀ ਆਈਲੈਟਸ ਕਰਕੇ ਕੈਨੇਡਾ ਜਾਂਦੀ ਆ, ਸਟੱਡੀ ਕਰਦੀ ਆ, ਫਿਰ ਇਹ ਵਰਕ ਪਰਮਿਟ ਤੇ ਹੋ ਜਾਂਦੀ ਆ। ਤੇ ਇਹਦੀ ਮਾਂ ਦਾ ਨਾਮ ਹੈਗਾ ਸੁਖਦਰਸ਼ਨ ਕੌਰ, ਜਿਹੜੀ ਕਿ ਪੰਜਾਬ 'ਚ ਰਹਿੰਦੀ ਹੈ। ਸੁਖਦਰਸ਼ਨ ਕੌਰ ਨੇ ਆਪਦੀ ਧੀ ਨਾਲ ਰਲ ਕੇ ਇੱਕ ਪਲਾਨ ਬਣਾਇਆ ਵੀ ਤੂੰ ਤਾਂ ਹੁਣ ਕੈਨੇਡਾ ਬੈਠੀ ਆ ਤੇ ਆਪਾਂ ਹੁਣ ਠੱਗੀ ਮਾਰ ਕੇ ਲੋਕਾਂ ਨਾਲ ਪੈਸੇ ਕਮਾ ਲਈਏ। ਫਿਰ ਸੁਖਦਰਸ਼ਨ ਕੌਰ ਕੀ ਕਰਦੀ ਆ, ਇੱਕ ਵਿਚੋਲਾ ਲੱਭਦੀ ਆ। ਉਹਨੂੰ ਕਹਿੰਦੀ ਆ ਵੀ ਤੂੰ ਚੰਗੇ ਘਰਾਂ ਦੇ ਮੁੰਡੇ ਲੱਭ, ਜਿਨ੍ਹਾਂ ਨੂੰ ਚੰਗੀ ਜ਼ਮੀਨ ਜਾਇਦਾਦ ਆਉਂਦੀ ਹੋਵੇ, ਚੰਗਾ ਉਹਨਾਂ ਕੋਲੇ ਪੈਸਾ ਹੋਵੇ ਤੇ ਕੈਨੇਡਾ ਜਾਣ ਦੇ ਚਾਹਵਾਨ ਹੋਣ, ਉਹਨਾਂ ਦੇ ਰਿਸ਼ਤੇ ਮੇਰੀ ਧੀ ਨੂੰ ਕਰਾ। ਜਿੰਨੇ ਰਿਸ਼ਤੇ ਕਰਾਏਗਾ ਤੈਨੂੰ ਓਨੇ ਹੀ ਲੱਖ ਦਿੱਤੇ ਜਾਣਗੇ। ਜਦੋਂ ਵੀ ਹੁਣ ਵਿਚੋਲੇ ਨੂੰ ਇੰਨੀ ਗੱਲ ਕਹਿ ਦਿੱਤੀ ਵੀ ਤੈਨੂੰ ਇੱਕ ਰਿਸ਼ਤੇ ਦਾ ਲੱਖ ਰੁਪਈਆ ਦਿਆ ਕਰੂੰਗੀ, ਬਾਈ ਉਹਦੀ ਧਰਤੀ ਤੇ ਅੱਡੀ ਨਾ ਲੱਗਿਆ ਕਰੇ, ਉਹ ਨੱਚਦਾ ਫਿਰਿਆ ਕਰੇ। ਚਲੋ ਜੀ, ਵਿਚੋਲੇ ਨੇ ਇੱਕ ਘਰ ਲੱਭ ਲਿਆ, ਮੁੰਡੇ ਕੋਲੇ ਚੰਗੀ ਜ਼ਮੀਨ ਜਾਇਦਾਦ ਸੀਗੀ, ਚੰਗੇ ਪੈਸੇ ਧੇਲੇ ਵਾਲੇ ਸੀਗੇ। ਵਿਚੋਲਾ ਉਹਨਾਂ ਦੇ ਘਰੇ ਜਾ ਕੇ ਦੱਸ ਪਾਉਂਦਾ ਵੀ ਭਾਈ ਮੇਰੇ ਕੋਲੇ ਇੱਕ ਰਿਸ਼ਤਾ ਹੈਗਾ, ਕੁੜੀ ਰਹਿੰਦੀ ਹੈ ਕੈਨੇਡਾ ਤੇ ਕੁੜੀ ਹੈਗੀ ਆ ਵਰਕ ਪਰਮਿਟ ਤੇ। ਵਿਚੋਲਾ ਤੇ ਬੈਠਾ ਬੈਠਾ ਮੁੰਡੇ ਵਾਲੇ ਨੂੰ ਫੋਟੋ ਵਿਖਾ ਦਿੰਦਾ, ਮੁੰਡੇ ਵਾਲੇ ਭੱਜ ਕੇ ਤਿਆਰ ਹੋ ਜਾਂਦੇ ਆ, ਕਿਉਂਕਿ ਤੁਹਾਨੂੰ ਪਤਾ ਵੀ ਆਪਣੇ ਪੰਜਾਬ ਵਾਲੇ ਤਾਂ ਕੈਨੇਡਾ ਦੇਖ ਕੇ ਐਂ ਲਾਲਾਂ ਸਿੱਟਦੇ ਆ ਵੀ ਜਿਵੇਂ ਜਵਾਕ ਕੁਲਚੇ ਨੂੰ ਵੇਖ ਕੇ ਲਾਲਾਂ ਸਿੱਟਦਾ ਹੋਵੇ। ਉਹ ਕਹਿੰਦੇ ਵੀ ਸਾਨੂੰ ਹੋਰ ਕੀ ਚਾਹੀਦਾ, ਸਾਡਾ ਮੁੰਡਾ ਕੈਨੇਡਾ ਚਲਾ ਜਾਊਗਾ, ਕੁੜੀ ਵਰਕ ਪਰਮਿਟ ਤੇ ਆ, ਵੀ ਸਾਡੀਆਂ ਤਾਂ ਦਸ ਦੀਆਂ ਦਸ ਹੀ ਉਂਗਲਾਂ ਘਿਓ ਦੇ ਵਿੱਚ ਆ। ਚਲੋ ਜੀ, ਉਸ ਤੋਂ ਬਾਅਦ ਇਹ ਸੁਖਦਰਸ਼ਨ ਕੌਰ ਮੁੰਡੇ ਵਾਲਿਆਂ ਦੇ ਘਰੇ ਜਾਂਦੀ ਹੈ, ਮੁੰਡਾ ਵੇਖਦੀ ਹੈ, ਉਹਨਾਂ ਦੀ ਜ਼ਮੀਨ ਜਾਇਦਾਦ ਪੁੱਛਦੀ, ਦੱਸਦੀ ਹੈ ਸਾਰਾ ਕੁਝ। ਫਿਰ ਉੱਥੇ ਵੱਡੇ ਵੱਡੇ ਫੈਂਟਰ ਸਿੱਟਦੀ ਆ ਵੀ ਭਾਈ ਮੇਰੀ ਕੁੜੀ ਦਾ ਵਰਕ ਪਰਮਿਟ ਤੇ ਆ, ਉਹ ਤਾਂ ਤਿੰਨ ਲੱਖ ਮਹੀਨੇ ਦਾ ਕਮਾਈ ਜਾਂਦੀ ਆ, ਅਸੀਂ ਤਾਂ ਫਲਾਣੀ ਜਗ੍ਹਾ ਤੇ ਪਲਾਟ ਲੈ ਲਏ, ਫਲਾਣੀ ਜਗ੍ਹਾ ਤੇ ਪਲਾਟ ਲੈ ਲਏ। ਉੱਥੇ ਬੈਠਿਆਂ ਬੈਠਿਆਂ ਰਿਸ਼ਤਾ ਤੈਅ ਹੋ ਜਾਂਦਾ ਤੇ ਉਸ ਤੋਂ ਬਾਅਦ ਸੁਖਦਰਸ਼ਨ ਕੌਰ ਮੁੰਡੇ ਵਾਲਿਆਂ ਨੂੰ ਕਹਿੰਦੀ, ਭਾਈ ਗੱਲ ਸੁਣੋ ਵੀ ਮੈਂ ਕੁੜੀ ਦੇ ਤੀਹ ਲੱਖ ਰੁਪਏ ਖਰਚਾ ਕੀਤਾ, ਮੈਂ ਕੁੜੀ ਨੂੰ ਪੜ੍ਹਾਇਆ ਲਿਖਾਇਆ, ਆਈਲੈਟਸ ਕਰਾਇਆ, ਫਿਰ ਕੈਨੇਡਾ ਭੇਜਿਆ ਤੇ ਸਾਨੂੰ ਰਿਸ਼ਤਾ ਮਨਜ਼ੂਰ ਆ, ਪਰ ਅਸੀਂ ਪੱਚੀ ਲੱਖ ਰੁਪਏ ਲਵਾਂਗੇ ਜਿਹੜੀ ਮੇਰੀ ਧੀ ਦੇ ਖਰਚਾ ਲੱਗਿਆ ਹੋਇਆ। ਮੁੰਡੇ ਵਾਲੇ ਕਹਿੰਦੇ ਕੋਈ ਚੱਕਰ ਹੀ ਨਹੀਂ, ਦੱਸੋ ਕਿਵੇਂ ਕਰਨੀ ਹੈ। ਤਾਂ ਸੁਖਦਰਸ਼ਨ ਕੌਰ ਉੱਥੇ ਕਹਿ ਦਿੰਦੀ ਹੈ ਵੀ ਦੇਖੋ ਪੱਚੀ ਲੱਖ 'ਚ ਡੀਲ ਡਨ ਆ, ਪੰਦਰਾਂ ਲੱਖ ਰੁਪਈਆ ਲਵਾਂਗੀ ਮੰਗਣੀ ਦੇ ਟਾਈਮ ਤੇ, ਤੇ ਦਸ ਲੱਖ ਰੁਪਈਆ ਉਦੋਂ ਦੇ ਦਿਓ ਜਦੋਂ ਕੁੜੀ ਵਿਆਹ ਕਰਾ ਕੇ ਤੁਹਾਡਾ ਮੁੰਡਾ ਬਾਹਰ ਲੈ ਜਾਊਗੀ। ਬਈ ਹੁਣ ਮੁੰਡੇ ਵਾਲੇ ਕਹਿੰਦੇ ਸੀ ਵੀ ਸਾਨੂੰ ਠੀਕ ਆ, ਡਨ ਆ, ਕਿਉਂਕਿ ਮੁੰਡੇ ਵਾਲੇ ਦਿਲ 'ਚ ਇਹ ਗੱਲ ਸੀ ਵੀ ਠੀਕ ਆ ਪੰਦਰਾਂ ਲੱਖ ਦੇ ਦਿੰਦੇ ਆ ਮੰਗਣੀ ਦੇ, ਜਦੋਂ ਵਿਆਹ ਕਰਾਊਗੀ ਸਾਡੇ ਮੁੰਡੇ ਨੂੰ ਬਾਹਰ ਲੈ ਜਾਊਗੀ, ਦਸ ਲੱਖ ਉਹਦਾ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਗੀ। ਹੁਣ ਮੁੰਡੇ ਵਾਲੇ ਦੇ ਦਿਲ 'ਚ ਕੋਈ ਗੱਲ ਹੀ ਨਹੀਂ ਸੀ, ਉਹਨਾਂ ਨੂੰ ਤਾਂ ਐ ਸੀ ਵੀ ਹਾਂ ਸਾਡੀ ਨੂੰਹ ਆ, ਵੀ ਉਹ ਤਾਂ ਸਾਡੀ ਹੋ ਜਾਣੀ ਆ, ਕੋਈ ਚੱਕਰ ਹੀ ਨਹੀਂਗਾ। ਉਸ ਤੋਂ ਹਫ਼ਤੇ ਬਾਅਦ ਸੁਖਦਰਸ਼ਨ ਕੌਰ ਫਿਰ ਅੰਗੇਜਮੈਂਟ ਦਾ ਪ੍ਰੋਗਰਾਮ ਰੱਖ ਲੈਂਦੀ ਆ ਤੇ ਹੈਰੀ ਫਿਰ ਕੈਨੇਡਾ ਦੇ ਵਿੱਚ ਬੈਠੀ ਵੀਡੀਓ ਕਾਲ ਕਰਦੀ ਆ ਤੇ ਵੀਡੀਓ ਕਾਲ ਤੇ ਇੱਕ ਦੂਜੇ ਨੂੰ ਰਿੰਗਾਂ ਪਾਈਆਂ ਜਾਂਦੀਆਂ ਨੇ ਠੀਕ ਆ। ਮੁੰਡਾ ਮਾਂ ਦਾ ਪੁੱਤ ਵੀਡੀਓ ਕਾਲ ਤੇ ਉਹਦੀ ਮਾਂ 'ਚ ਸੰਧੂਰ ਭਰੀ ਜਾਂਦਾ ਹੁੰਦਾ, ਉੱਥੇ ਰਿਸ਼ਤੇਦਾਰ ਬੈਠੇ ਹੁੰਦੇ ਸਾਰੇ, ਉਹ ਸਾਰੇ ਸਗਨ ਵਿਹਾਰ ਕਰ ਦਿੰਦੇ ਆ, ਵੀਡੀਓ ਕਾਲ ਦੇ ਉੱਪਰ ਹੀ ਸਗਨ ਪਾ ਦਿੰਦੇ ਆ। ਦਸ ਹਜ਼ਾਰ ਰੁਪਇਆ ਸਗਨ ਬਣ ਜਾਂਦਾ, ਉਹ ਵੀ ਸੁਖਦਰਸ਼ਨ ਕੌਰ ਆਪਦੇ ਪਰਸ 'ਚ ਪਾ ਲੈਂਦੀ ਆ। ਤੇ ਉਸ ਤੋਂ ਬਾਅਦ ਮੁੰਡੇ ਵਾਲੇ ਤੋਂ ਲੈ ਲੈਂਦੀ ਆ ਪੰਦਰਾਂ ਲੱਖ ਰੁਪਈਆ ਤੇ ਦੋ ਮਹੀਨਿਆਂ ਬਾਅਦ ਵਿਆਹ ਦੀ ਡੇਟ ਫਿਕਸ ਹੋ ਜਾਂਦੀ ਹੈ। ਹੁਣ ਮੁੰਡੇ ਵਾਲੇ ਖੁਸ਼, ਰਿਸ਼ਤੇਦਾਰ ਵਧਾਈਆਂ ਦਿੰਦੇ ਫਿਰਦੇ, ਵਧਾਈਆਂ ਹੋਣ ਵਧਾਈਆਂ ਹੋਣ, ਵੀ ਕੈਨੇਡਾ ਵਾਲੀ ਕੁੜੀ ਨੇ ਮੁੰਡਾ ਵਿਆਹ ਕੇ ਲੈ ਜਾਣਾ। ਉਸ ਤੋਂ ਵੀਹ ਕੁ ਦਿਨਾਂ ਬਾਅਦ ਜਿਹੜੀ ਸੁਖਦਰਸ਼ਨ ਕੌਰ ਹੁੰਦੀ ਹੈ, ਉਹ ਕਿਤੇ ਸੌ ਕਿਲੋਮੀਟਰ ਦੀ ਦੂਰੀ ਤੇ ਹੋਰ ਘਰ ਲੱਭ ਲੈਂਦੀ ਹੈ, ਵਿਚੋਲਾ ਹੋਰ ਘਰ ਲੱਭ ਦੇ ਦਿੰਦਾ। ਚਲੋ ਜੀ, ਉੱਥੇ ਜਾਂਦੀ ਆ, ਉੱਥੇ ਵੀ ਇਹ ਗੇਮ ਖੇਡਦੀ ਆ, ਦਸ ਕੁ ਲੱਖ ਉਹਨਾਂ ਤੋਂ ਲੈ ਲੈਂਦੀ ਆ, ਉੱਥੇ ਵੀਡੀਓ ਕਾਲ ਤੇ ਕੁੜੀ ਦਾ ਮੰਗਣਾ ਕਰਾ ਦਿੰਦੀ ਆ, ਮੁੰਡਾ ਫਿਰ ਮਾਂਗ 'ਚ ਸੰਧੂਰ ਭਰ ਦਿੰਦਾ, ਫਿਰ ਸਗਨ ਵਿਹਾਰ ਹੋ ਜਾਂਦੇ ਆ, ਸੱਤ ਅੱਠ ਹਜ਼ਾਰ ਸਗਨ ਉੱਥੋਂ ਹੋ ਜਾਂਦਾ ਕੁੜੀ ਨੂੰ ਫੋਟੋ ਤੇ ਵੀਡੀਓ ਕਾਲ ਤੇ ਚੱਕ ਕੇ ਫਿਰ ਪਰਸ 'ਚ ਪਾ ਲੈਂਦੀ ਆ। ਦਸ ਕੁ ਲੱਖ ਰੁਪਈਆ ਉਹਨਾਂ ਤੋਂ ਮਾਂਜ ਲਿਆਉਂਦੀ ਆ, ਉਹਨਾਂ ਨੂੰ ਕਹਿੰਦੀ ਵੀ ਹਾਂ ਛੇ ਮਹੀਨੇ ਨੂੰ ਕੁੜੀ ਆਊਗੀ ਤੇ ਮੁੰਡਾ ਵਿਆਹ ਕੇ ਲੈ ਜਾਊਗੀ, ਬਾਕੀ ਪੈਸੇ ਆਪਾਂ ਬਾਅਦ 'ਚ ਕਰ ਲਾਂਗੇ, ਕੋਈ ਚੱਕਰ ਨਹੀਂ, ਆਪਣੀ ਤਾਂ ਹੁਣ ਰਿਸ਼ਤੇਦਾਰੀ ਬਣ ਗਈ, ਕੁੜਮਾਚਾਰੀ ਬਣ ਗਈ, ਹਨਾ। ਹੁਣ ਮੁੰਡੇ ਵਾਲੇ ਨੱਚਦੇ ਫਿਰਦੇ ਵੀ ਸਾਨੂੰ ਤਾਂ ਕੈਨੇਡਾ ਵਾਲੀ ਕੁੜੀ ਦਾ ਰਿਸ਼ਤਾ ਹੋ ਗਿਆ, ਸਾਡੇ ਤਾਂ ਵੀ ਭਾਗ ਖੁੱਲ ਗਏ। ਇਸ ਤਰ੍ਹਾਂ ਕਰਦਿਆਂ ਕਰਦਿਆਂ ਜਿਹੜੀ ਸੁਖਦਰਸ਼ਨ ਕੌਰ ਹੁੰਦੀ ਆ, ਇਹ ਆਪਦੀ ਧੀ ਦਾ ਸੱਤ ਮੁੰਡਿਆਂ ਦੇ ਨਾਲ ਮੰਗਣਾ ਕਰ ਦਿੰਦੀ ਹੈ ਤੇ ਸੱਤਾਂ ਘਰਾਂ ਚੋਂ ਕਿਸ ਤੋਂ ਪੰਦਰਾਂ ਲੱਖ ਲੈ ਲੈਂਦੀ ਹੈ, ਕਿਸ ਤੋਂ ਦਸ ਲੱਖ ਲੈ ਲੈਂਦੀ ਹੈ, ਕਿਸ ਤੋਂ ਬਾਰਾਂ ਲੱਖ ਲੈ ਲੈਂਦੀ ਹੈ, ਕਿਸ ਤੋਂ ਅਠਾਰਾਂ ਲੱਖ ਲੈ ਲੈਂਦੀ ਹੈ। ਜਿਵੇਂ ਵੀ ਕੰਮ ਲੋਟ ਆਉਂਦਾ ਬਸ ਉਸ ਤਰ੍ਹਾਂ ਹੀ ਕਰ ਲੈਂਦੀ ਹੈ। ਜਿਹੜੀ ਹੁਣ ਕੁੜੀ ਕੈਨੇਡਾ 'ਚ ਬੈਠੀ ਹੁੰਦੀ ਹੈ ਹੈਰੀ, ਉਹ ਵੀਹ ਕੁ ਮਿੰਟ ਪਹਿਲੇ ਘਰ ਨਾਲ ਵੀਡੀਓ ਕਾਲ ਤੇ ਗੱਲ ਕਰ ਲਿਆ ਕਰੇ, ਵੀਹ ਕੁ ਮਿੰਟ ਦੂਜੇ ਨਾਲ ਕਰ ਲਿਆ ਕਰੇ, ਵੀਹ ਕੁ ਮਿੰਟ ਤੀਜੇ ਨਾਲ ਕਰ ਲਿਆ ਕਰੇ, ਸਾਰਿਆਂ ਨੂੰ ਖੁਸ਼ ਰੱਖਿਆ ਕਰੇ। ਹੁਣ ਸੱਤੇ ਮੁੰਡਿਆਂ ਨੂੰ ਇਹ ਨਹੀਂ ਪਤਾ ਵੀ ਇਹ ਇੱਕੋ ਕੁੜੀ ਸੱਤਾਂ ਨਾਲ ਮੰਗਣਾ ਕਰਾਈ ਬੈਠੀ ਹੈ। ਚਲੋ ਜੀ, ਹੌਲੀ ਹੌਲੀ ਵਿਆਹ ਦੀਆਂ ਡੇਟਾਂ ਨੇੜੇ ਆਉਂਦੀਆਂ ਨੇ, ਫਿਰ ਸੁਖਦਰਸ਼ਨ ਕੌਰ ਲਾਰੇ ਲੱਪੇ ਲਾਉਣੇ ਸ਼ੁਰੂ ਕਰ ਦਿੰਦੀ ਹੈ ਵੀ ਹਜੇ ਕੁੜੀ ਨੂੰ ਛੁੱਟੀ ਨਹੀਂ ਮਿਲ ਰਹੀ ਕੰਮ ਤੋਂ, ਹਜੇ ਸਾਡੇ ਆਹ ਕਾਗਜ਼ ਪੱਤਰ ਬਣਨ ਵਾਲੇ ਰਹਿੰਦੇ ਆ, ਹਜੇ ਤੁਹਾਡੇ ਮੁੰਡੇ ਦੀ ਫਾਈਲ ਦਾ ਪ੍ਰੋਸੈਸ ਜੋ ਕੈਨੇਡਾ ਤੋਂ ਚਲਾਵਾਂਗੇ, ਜੇ ਕਰਾਂਗੇ ਉਹ ਕਰਾਂਗੇ। ਐਂ ਕਰਦਿਆਂ ਕਰਦਿਆਂ ਝਾਂਸੇ ਦੇ ਦੇ ਕੇ ਇਹ ਅੱਠ ਨੌ ਮਹੀਨੇ ਦਾ ਟਾਈਮ ਟਪਾ ਦਿੰਦੀ ਹੈ। ਫਿਰ ਹੌਲੀ ਹੌਲੀ ਮੁੰਡੇ ਵਾਲਿਆਂ ਨੂੰ ਸ਼ੱਕ ਹੋਣਾ ਸ਼ੁਰੂ ਹੋ ਜਾਂਦਾ। ਫਿਰ ਇੱਕ ਦੋ ਮੁੰਡਿਆਂ ਨੇ ਸੁਖਦਰਸ਼ਨ ਕੌਰ ਦੀ ਪਿੰਡੋਂ ਪੁੱਛ ਪੜਤਾਲ ਸ਼ੁਰੂ ਕੀਤੀ। ਹੌਲੀ ਹੌਲੀ ਤੁਹਾਨੂੰ ਪਤਾ ਵੀ ਗੱਲਾਂ ਫਿਰ ਗਾਂਹ ਦੀਆਂ ਨਿਕਲਦੀਆਂ ਨਿਕਲਦੀਆਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਵੀ ਸੁਖਦਰਸ਼ਨ ਕੌਰ ਨੇ ਆਪਦੀ ਧੀ ਦਾ ਮੰਗਣਾ ਘੱਟੋ ਘੱਟ ਸੱਤ ਮੁੰਡਿਆਂ ਨਾਲ ਕੀਤਾ, ਸੱਤ ਘਰਾਂ ਨੂੰ ਲੁੱਟ ਕੇ ਖਾ ਗਈ, ਲੱਖਾਂ ਰੁਪਈਆ ਲੁੱਟ ਕੇ ਖਾ ਗਈ। ਚਲੋ ਜੀ, ਉਸ ਤੋਂ ਬਾਅਦ ਜਦੋਂ ਗੱਲ ਖੁੱਲੀ, ਫਿਰ ਗੱਲ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਫਿਰ ਸੁਖਦਰਸ਼ਨ ਕੌਰ ਦੇ ਖਿਲਾਫ ਐਫ ਆਈ ਆਰ ਕੱਟੀ ਜਾਂਦੀ ਹੈ। ਫਿਰ ਉਹ ਮੁੰਡੇ ਪਰਚਾ ਕਟਾਉਂਦੇ ਆ ਤੇ ਫਿਰ ਸੁਖਦਰਸ਼ਨ ਕੌਰ ਤੇ ਇਹਦਾ ਸੁਖਦਰਸ਼ਨ ਕੌਰ ਦਾ ਮੁੰਡਾ ਮਨਪ੍ਰੀਤ ਤੇ ਇੱਕ ਜਿਹੜਾ ਇਹਨਾਂ ਦਾ ਵਿਚੋਲਾ ਸੀ ਨਾਲ, ਪੁਲਿਸ ਇਹ ਤਿੰਨਾਂ ਨੂੰ ਚੱਕ ਕੇ ਗ੍ਰਿਫਤਾਰ ਕਰ ਲੈਂਦੀ ਹੈ। ਤੇ ਇਹਨਾਂ ਤਿੰਨਾਂ ਨੇ ਰਲ ਕੇ ਘੱਟੋ ਘੱਟ ਲੱਖਾਂ ਰੁਪਏ ਠੱਗੀ ਮਾਰੀ, ਕਿਸੇ ਨਾਲ ਦਸ ਲੱਖ ਦੀ, ਕਿਸੇ ਨਾਲ ਪੰਦਰਾਂ ਲੱਖ ਦੀ, ਕਿਸੇ ਨਾਲ ਅਠਾਰਾਂ ਲੱਖ ਦੀ, ਕਿਸੇ ਨਾਲ ਵੀਹ ਲੱਖ ਦੀ, ਤੇ ਵਿਆਹ ਕਿਸੇ ਨਾਲ ਵੀ ਨਹੀਂ ਕਰਾਇਆ। ਹੈਰੀ ਦਾ ਕੈਨੇਡਾ ਨਜ਼ਾਰੇ ਲਈ ਜਾਂਦੀ ਆ ਆਪਦੇ। ਤੁਸੀਂ ਇਹ ਦੇਖੋ ਵੀ ਆਪਣੇ ਪੰਜਾਬ ਦੇ ਵਿੱਚ ਹਜੇ ਵੀ ਕਿੱਡੇ ਲੋਕ ਭੋਲੇ ਨੇ, ਕਿੱਡੇ ਲੋਕ ਅੰਨੇ ਨੇ ਕੈਨੇਡਾ ਜਾਣ ਵਾਸਤੇ।
ਕਿ ਪੁੱਛ ਪੜਤਾਲ ਹੀ ਨਹੀਂ ਕੀਤੀ ਮਾਂ ਦੇ ਪੁੱਤਾਂ ਨੇ। ਬਸ ਇਹੋ ਗੱਲ ਲੈ ਕੇ ਖੁਸ਼ ਹੋਏ ਫਿਰੇ ਵੀ ਹਾਂਜੀ, ਕੈਨੇਡਾ ਵਾਲੀ ਕੁੜੀ ਦਾ ਰਿਸ਼ਤਾ ਆ ਗਿਆ, ਕੁੜੀ ਤਾਂ ਵਰਕ ਪਰਮਿਟ ਤੇ ਆ, ਸਾਡੇ ਤਾਂ ਭਾਗ ਖੁੱਲ੍ਹ ਗਏ, ਕੁੜੀ ਤਾਂ ਸੋਹਣੀ ਸੁਨੱਖੀ ਆ, ਉਹ ਤਾਂ ਸਾਡੇ ਮੁੰਡੇ ਨਾਲ ਵੀਡੀਓ ਕਾਲ ਤੇ ਗੱਲਾਂ ਵੀ ਕਰਦੀ ਆ, ਉਹ ਤਾਂ ਸੱਸ ਨਾਲ ਵੀ ਗੱਲਾਂ ਕਰਦੀ ਆ, ਸਹੁਰੇ ਨਾਲ ਵੀ ਗੱਲਾਂ ਕਰਦੀ ਆ। ਭਾਈ ਉਹਨੇ ਗੱਲਾਂ ਕਰਨੀਆਂ ਹੀ ਸੀਗੀਆਂ। ਜਿਨ੍ਹਾਂ ਨੇ ਪੰਦਰਾਂ ਲੱਖ ਰੁਪਈਆ ਐਡਵਾਂਸ ਲਿਆ ਸੀਗਾ ਵੀਡੀਓ ਕਾਲ ਤੇ ਮੰਗਣੀ ਕਰਕੇ, ਉਹਦਾ ਕੀ ਜਾਂਦਾ ਵੀਡੀਓ ਕਾਲ ਤੇ ਵੀਹ ਮਿੰਟ ਗੱਲਾਂ ਕਰਨ ਨਾਲ? ਇਸ ਕਰਕੇ ਭਰਾਵੋ, ਇਸ ਵੀਡੀਓ ਨੂੰ ਸ਼ੇਅਰ ਕਰਿਓ ਦੱਬ ਕੇ ਕਿ ਹੁਣ ਇਹ ਪੰਜਾਬ ਦੇ ਵਿੱਚ ਨਵੀਂ ਠੱਗੀ ਚੱਲ ਪਈ ਕਿ ਇੱਥੇ ਕਈ ਕੁਝ ਕੁ ਮਾਂ ਪਿਓਾਂ ਦੀਆਂ ਐਡੀਆਂ ਕੁ ਜ਼ਮੀਰਾਂ ਮਰ ਗਈਆਂ ਕਿ ਥਾਂ ਥਾਂ ਤੇ ਆਪਦੀ ਕੁੜੀ ਦਾ ਮੰਗਣਾ ਕਰਦੇ ਫਿਰਦੇ ਆ। ਕਿਸ ਤੋਂ ਦਸ ਲੱਖ ਫੜ ਲਿਆ, ਕਿਸ ਤੋਂ ਪੰਦਰਾਂ ਲੱਖ ਫੜ ਲਿਆ। ਮੈਂ ਮੁੰਡੇ ਵਾਲਿਆਂ ਨੂੰ ਕਹਿੰਦਾ ਭਰਾਵੋ, ਜੇ ਕੈਨੇਡਾ ਵਾਲੀ ਕੁੜੀ ਦਾ ਰਿਸ਼ਤਾ ਆਉਂਦਾ ਨਾ, ਤਾਂ ਐਵੇਂ ਅੰਨ੍ਹੇ ਨਾ ਹੋ ਜਾਇਆ ਕਰੋ, ਲਾਲਾਂ ਨਾ ਸਿੱਟਣ ਲੱਗ ਜਾਇਆ ਕਰੋ। ਕੁੜੀ ਵਾਲਿਆਂ ਦੀ ਪਹਿਲਾਂ ਪੂਰੀ ਪੁੱਛ ਪੜਤਾਲ ਕਰ ਲਿਆ ਕਰੋ ਵੀ ਭਾਈ ਕੁੜੀ ਵਾਲੇ ਕਿਵੇਂ ਆ। ਕੈਨੇਡਾ ਦੇ ਵਿੱਚ ਵੀ ਕੁੜੀ ਦੀ ਪੁੱਛ ਪੜਤਾਲ ਕਰ ਲਿਆ ਕਰੋ, ਕਿਉਂਕਿ ਅੱਜ ਕੱਲ੍ਹ ਹਰੇਕ ਬੰਦੇ ਦੇ ਰਿਸ਼ਤੇਦਾਰ ਕੈਨੇਡਾ 'ਚ ਬੈਠੇ ਆ, ਯਾਰ ਬੇਲੀ ਕੈਨੇਡਾ 'ਚ ਬੈਠੇ ਆ। ਪਰ ਆਪਣੇ ਪੰਜਾਬ 'ਚ ਬਾਹਲਾ ਕੀ ਚੱਲਦਾ ਕਿ ਜੇ ਮਾੜਾ ਜਿਹਾ ਕਿਤੇ ਕੈਨੇਡਾ ਵਾਲੀ ਕੁੜੀ ਦਾ ਰਿਸ਼ਤਾ ਆ ਜੇ, ਤਾਂ ਆਪਾਂ ਤਾਂ ਘਰ ਦੀਆਂ ਕੰਧਾਂ ਨੂੰ ਨਹੀਂ ਪਤਾ ਲੱਗਣ ਦਿੰਦੇ। ਬਸ ਆਪਾਂ ਕਹਿੰਦੇ ਚੁੱਪ ਕਰ ਜਾਓ, ਚੁੱਪ ਕਰ ਜਾਓ, ਜੇ ਗੱਲ ਬਾਹਰ ਉੱਡ ਗਈ ਫਲਾਣਾ ਭਾਨੀ ਮਾਰ ਦੂ, ਫਲਾਣਾ ਭਾਨੀ ਮਾਰ ਦੂ। ਆਪਾਂ ਭਾਨੀਆਂ ਤੋਂ ਡਰਦੇ ਹੀ ਆਪਦੇ ਮੁੰਡੇ ਦਾ ਰਿਸ਼ਤਾ ਦੱਸਦੇ ਨੀ ਵੀ ਕਿੱਥੇ ਕੀਤਾ। ਤੇ ਜਦੋਂ ਲਾਲ ਬੱਤੀ ਜਗ ਜਾਂਦੀ ਹੈ, ਫਿਰ ਆਪਾਂ ਚੀਕਾਂ ਮਾਰਦੇ, ਸਾਡਾ ਠੱਗੀ ਵੱਜ ਗਈ। ਹੁਣ ਦੇਖ ਲਓ, ਇੱਕ ਮਾਂ ਨੇ ਆਪਦੀ ਧੀ ਦਾ ਸੱਤ ਥਾਵਾਂ ਤੇ ਮੰਗਣਾ ਕਰਤਾ ਵੀਡੀਓ ਕਾਲ ਦੇ ਉੱਪਰ, ਤੇ ਸੱਤਾਂ ਥਾਵਾਂ ਤੋਂ ਲੱਖਾਂ ਰੁਪਏ ਠੱਗੀ ਮਾਰ ਲਈ, ਤੇ ਕੁੜੀ ਹੁਣ ਵੀ ਕੈਨੇਡਾ ਹੀ ਬੈਠੀ ਹੈ। ਜਿਨ੍ਹਾਂ ਨਾਲ ਠੱਗੀ ਵੱਜ ਗਈ, ਉਹਨਾਂ ਦੇ ਪੈਸੇ ਨਾ ਬਈ ਅੱਜ ਮੁੜਨ ਨਾ ਕੱਲ੍ਹ ਮੁੜਨ, ਥਾਣੇ ਕਚਹਿਰੀਆਂ ਧੱਕੇ ਖਾਣੇ ਖਾਂਦੇ ਫਿਰਨਗੇ, ਨਾਲੇ ਵਕੀਲਾਂ ਦੇ ਘਰ ਭਰਦੇ ਫਿਰਨਗੇ, ਨਾਲੇ ਪੁਲਸੀਆਂ ਦੇ ਘਰ ਭਰਦੇ ਫਿਰਨਗੇ। ਸਾਡੇ ਲੋਕਾਂ ਨੂੰ ਪਤਾ ਨਹੀਂ ਕੀ ਹੋ ਗਿਆ ਯਾਰ। ਸਾਡੇ ਵਾਲਿਆਂ ਨੂੰ ਇਹ ਹੋ ਗਿਆ ਵੀ ਬਸ ਕੈਨੇਡਾ ਨੂੰ ਤੁਰ ਜੀਏ, ਜਹਾਜ਼ ਦੀ ਬਾਰੀ ਨੂੰ ਹੱਥ ਪੈ ਜੇ, ਪਿੱਛੋਂ ਭਾਵੇਂ ਸਾਰਾ ਕੁਝ ਹੀ ਰੁੜ ਜੇ, ਭਾਵੇਂ ਸਾਰੀ ਜ਼ਮੀਨ ਹੀ ਵਿਕ ਜੇ। ਵੀਹ ਵੀਹ ਕਿੱਲਿਆਂ ਵਾਲੇ ਮੁੰਡੇ ਯਾਰ ਬਾਹਰ ਜਾਣ ਨੂੰ ਐਡੇ ਕਾਹਲੇ, ਗੱਲਾਂ ਹੀ ਛੱਡ ਦਿਓ। ਕੁੜੀ ਦਾ ਕਰੈਕਟਰ ਨਹੀਂ ਦੇਖਣਾ, ਕੁੜੀ ਦੀ ਕਿੰਨੀ ਉਮਰ ਹੈ ਇਹ ਨਹੀਂ ਦੇਖਣੀ, ਗੋਰੀ ਕਾਲੀ ਅੰਨ੍ਹੀ ਲੂਲੀ ਮੋਟੀ ਪਤਲੀ ਜਿਹੋ ਜਿਹੀ ਮਰਜ਼ੀ ਹੋਵੇ, ਕਹਿੰਦੇ ਬਸ ਮੁੰਡਾ ਕੈਨੇਡਾ ਪਹੁੰਚ ਜੇ। ਆ ਲੈ ਪਹੁੰਚ ਗਿਆ, ਸੱਤ ਘਰ ਤਾਂ ਪਹੁੰਚ ਗਏ, ਆ ਸੱਤ ਘਰ ਤੱਕ ਨੁੱਕਰੇ ਲਾਤੇ ਕੁੜੀ ਦੀ ਮਾਂ ਨੇ ਤੇ ਕੁੜੀ ਨੇ। ਦੱਸੋ ਹੁਣ ਕੀ ਹੋ ਜਾਊਗਾ? ਇੱਕ ਰੁਪਈਆ ਨਹੀਂ ਮੁੜਦਾ, ਜਿਹੜਾ ਮਰਜ਼ੀ ਜ਼ੋਰ ਕੋਈ ਲਾ ਲੇ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰਿਓ, ਵੱਧ ਤੋਂ ਵੱਧ ਲੋਕ ਸੁਚੇਤ ਹੋਣ, ਜਾਗਰੂਕ ਹੋਣ ਕਿ ਕੈਨੇਡਾ ਵਾਲੀ ਕੁੜੀ ਵੇਖ ਕੇ ਭਰਾਵੋ ਲਾਲਾਂ ਨਾ ਸਿੱਟਿਆ ਕਰੋ, ਅੰਨ੍ਹੇ ਨਾ ਹੋਇਆ ਕਰੋ। ਇੱਥੇ ਲੋਕ ਹੱਥਾਂ ਤੇ ਹੱਥ ਮਾਰਦੇ ਫਿਰਦੇ ਆ। ਕੈਨੇਡਾ ਬੈਠੀ ਨੂੰ ਪਤਾ ਵੀ ਸਾਨੂੰ ਤਾਂ ਵਾਧੂ ਰਿਸ਼ਤੇ ਨੇ, ਵਾਧੂ ਇੱਥੇ ਉੱਲੂ ਤੁਰੇ ਫਿਰਦੇ ਆ ਜਿਹੜੇ ਸਾਨੂੰ ਭੱਜ ਭੱਜ ਕੇ ਕਹਿਣਗੇ ਵੀ ਹਾਂ ਅਸੀਂ ਕੁੜੀ ਦਾ ਰਿਸ਼ਤਾ ਲੈਣੇ, ਅਸੀਂ ਕੁੜੀ ਦਾ ਰਿਸ਼ਤਾ ਲੈਣੇ ਆ। ਇਸ ਕਰਕੇ ਇਸ ਠੱਗੀ ਤੋਂ ਬਚੋ। ਸਾਡਾ ਮਕਸਦ ਵੱਧ ਤੋਂ ਲੋਕਾਂ ਨੂੰ ਸੁਚੇਤ ਕਰਨਾ ਹੈ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।